ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗਏ ਸੀਗੇ ਪਿੰਡ ਮਲੌਂਗ, ਜਿਹੜਾ ਕਿ ਮੋਹਾਲੀ ਸਾਈਡ ਤੇ ਕੋਲੇ ਬਣਿਆ ਹੋਇਆ ਹੈ। ਇਹਦੇ ਵਿੱਚ ਬਹੁਤ ਸੋਹਣਾ ਸਿੱਖ ਅਜਾਇਬ ਘਰ ਬਣਿਆ ਹੋਇਆ, ਜਿਹਦੇ ਵਿੱਚ ਜਿਹੜੀ ਸਿੱਖਾਂ ਦੀਆਂ ਜੰਗਾਂ ਹੋਈਆਂ, ਸ਼ਹੀਦੀਆਂ ਹੋਈਆਂ, ਉਹਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਮੂਰਤੀਆਂ ਦੇ ਰੂਪ ਦੇ ਵਿੱਚ ਦਰਸਾਇਆ ਹੋਇਆ ਹੈਗਾ। ਜੇ ਇਹ ਸੇਮ ਉਵੇਂ ਹੀ ਬਣਿਆ ਹੋਇਆ ਹੈਗਾ ਜਿਵੇਂ ਮੇਰੇ ਪਿੰਡ ਦੇ ਕੋਲ ਮਹਿਤੀਆਣਾ ਸਾਹਿਬ ਬਣਿਆ ਹੋਇਆ। ਬਹੁਤ ਸਾਰੇ ਲੋਕ ਉੱਥੇ ਜਾ ਕੇ ਵੀ ਆਉਂਦੇ ਹੈਗੇ ਮਹਿਤੀਆਣਾ ਸਾਹਿਬ। ਇਹ ਮਤਲਬ ਹੈ ਸੇਮ ਉਵੇਂ ਉਵੇਂ ਦੇ ਇਹਨਾਂ ਨੇ ਬਣਾਇਆ ਹੋਇਆ ਹੈਗਾ ਗਾ। ਇਹ ਜਿਹੜਾ ਅਜਾਇਬ ਘਰ ਹੈਗਾ, ਹਜੇ ਬਣ ਰਿਹਾ ਹੈ, ਇਹ ਪ੍ਰੋਪਰ ਹਜੇ ਬਣਿਆ ਨਹੀਂ ਹੈਗਾ, ਪਰ ਜੇ ਕਿਸੇ ਨੇ ਇਹਦੀ ਡੋਨੇਸ਼ਨ ਵਗੈਰਾ ਕਰਨੀ ਹੋਵੇ ਤਾਂ ਤੁਸੀਂ ਕਰ ਸਕਦੇ ਹੋਗੇ, ਉੱਥੇ ਪੈਸੇ ਦੇ ਸਕਦੇ ਹੋ, ਕਿਉਂਕਿ ਇਹਦੀ ਮਤਲਬ ਐਂਟਰੀ ਫੀਸ ਕੋਈ ਨਹੀਂ ਹੈਗੀ ਗੀ, ਕੋਈ ਪੈਸਾ ਨਹੀਂ ਹੈਗਾ ਗਾ। ਫ੍ਰੀ ਆਫ ਕਾਸਟ ਤੁਸੀਂ ਇੱਥੇ ਜਾ ਸਕਦੇ ਹੋਗੇ। ਇਹਨਾਂ ਨੇ ਆਪਣਾ ਬਹੁਤ ਸੋਹਣਾ ਤੇ ਆਪਣਾ ਸਿੱਖੀ ਦਾ ਇਤਿਹਾਸ ਹੈਗਾ, ਤਰੀਕੇ ਦੇ ਨਾਲ ਦੇ ਵਿੱਚ ਬਣਾਇਆ ਹੋਇਆ ਹੈਗਾ। ਇਹ ਜਿਹੜਾ ਦਰਿਆ ਬੰਦਾ ਸਿੰਘ ਬਹਾਦਰ ਜੀ ਦਾ ਹੈ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਕੀਤਾ ਗਿਆ ਤੇ ਉਹਨਾਂ ਨੂੰ ਮੁਸਲਮ ਧਰਮ ਅਪਣਾਉਣ ਲਈ ਕਿਹਾ ਗਿਆ ਸੀਗਾ, ਤੇ ਉਸ ਟਾਈਮ ਦੇ ਵਿੱਚ ਜਦੋਂ ਬਾਬਾ ਜੀ ਨੇ ਇਨਕਾਰ ਕਰ ਦਿੱਤਾ ਸੀ ਮੁਸਲਮਾਨ ਧਰਮ ਅਪਣਾਉਣ ਤੋਂ, ਤਾਂ ਉਹਨਾਂ ਦਾ ਮੰਨਿਆ ਗਿਆ ਸੀ ਵੀ ਤਾਂ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਸਿੱਖ ਧਰਮ ਜਿਹੜਾ ਉਹ ਛੱਡ ਦੂੰ, ਮੁਸਲਮਾਨ ਧਰਮ ਜਿਹੜਾ। ਉਹਨਾਂ ਨੇ ਇਹ ਗੱਲ ਮੰਨੀ ਨਹੀਂ ਤੇ ਬਾਬਾ ਜੀ ਦੇ ਜਿਹੜਾ ਅੱਜ ਕਰ ਦਿੱਤਾ ਗਿਆ। ਤੇ ਇਹ ਜਿਹੜਾ ਸਾਰਾ ਦ੍ਰਿਸ਼ ਹੈਗਾ, ਉਹ ਇਹਦੇ ਬਾਰੇ ਜਿਹੜੀ ਬਣਾਇਆ, ਉਹਨਾਂ ਦੇ ਉੱਪਰ ਵੀ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਹੋਈ ਹੈਗੀ। ਦਾ ਇਹ ਸ਼ਹੀਦੀ ਦ੍ਰਿਸ਼ ਦੱਸਿਆ ਹੋਇਆ। ਇਹ ਤਿੰਨਾਂ ਲੈਂਗੁਏਜ, ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਵੀ ਤਾਂ ਜਿਹੜਾ ਵੀ ਲਿਖਿਆ ਹੋਵੇ ਤਾਂ ਕੋਈ ਗੋਰੇ ਆਉਂਦੇ ਆਪਣੇ ਤਾਂ ਉਹ ਇਹਨੂੰ ਦੇਖ ਸਕਦੇ ਹੈਗੇ ਤੇ ਪੜ੍ਹ ਸਕਦੇ ਹੈਗੇ ਤੇ ਜਾਣਕਾਰੀ ਜਿਹੜੀ ਉਹ ਆਪਣੇ ਸਿੱਖ ਧਰਮ ਦੇ ਬਾਰੇ ਜਿਹੜੀ ਉਹ ਅਪਣਾ ਸਕਦੇ ਹੈਗੇ। ਇਹ ਜਿਹੜਾ ਭਾਈ ਸਿੰਘ ਨਲੂਏ ਜੀ ਦਾ ਹੈ, ਜਿਹੜਾ ਕਿ ਉਹਨਾਂ ਨੇ ਸ਼ੇਰ ਦਾ ਮੁਕਾਬਲਾ ਕੀਤਾ ਸੀਗਾ ਤੇ ਸ਼ੇਰ ਦਾ ਜਿਹੜਾ ਜਬਾੜਾ ਸੀਗਾ। ਤੇ ਇਹ ਜਿਹੜੀ ਹਰੀ ਸਿੰਘ ਨਲੂਆ ਜੀ ਦੀ ਬਹਾਦਰੀ ਦਾ ਜਿਹੜਾ ਇਹ ਬਹੁਤ ਸੋਹਣਾ ਦ੍ਰਿਸ਼ ਇਹਨਾਂ ਨੇ ਬਣਾਇਆ ਹੋਇਆ ਹੈਗਾ, ਕਿਉਂਕਿ ਹਰੀ ਸਿੰਘ ਨਲੂਆ ਜਿਹੜੇ ਸੀਗੇ ਉਹ ਬਹੁਤ ਜ਼ਿਆਦਾ ਬਹਾਦਰ ਜਰਨੈਲ ਸੀਗੇ ਸਿੱਖਾਂ ਦੇ ਤੇ ਉਹਨਾਂ ਦੇ ਸਾਹਮਣੇ ਕੋਈ ਵੀ ਨਹੀਂ ਟਿਕਦਾ ਸੀਗਾ। ਜਦੋਂ ਆਪਾਂ ਇਤਿਹਾਸ ਪੜ੍ਹਦੇ ਹੈਗੇ, ਪਤਾ ਲੱਗਦਾ ਹੈਗਾ, ਵੱਡੇ ਵੱਡੇ ਅਫਗਾਨ ਪਠਾਨ ਜਿਹੜੇ ਸੀਗੇ ਉਹ ਬਾਬੇ ਜੀ ਦੇ ਮੂਹਰੇ ਟਿਕਦੇ ਨਹੀਂ ਸੀਗੇ। ਤੇ ਇਸ ਕਰਕੇ ਜਿਹੜੇ ਬਾਬਾ ਜੀ ਦੀ ਬਹਾਦਰੀ ਦਾ ਇਹ ਬਹੁਤ ਸੋਹਣਾ ਦ੍ਰਿਸ਼ ਤੇ ਹੋਰ ਵੀ ਇੱਥੇ ਬਹੁਤ ਸਾਰੇ ਸਿੱਖਾਂ ਦੇ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਤੇ ਇਹ ਜਿਹੜਾ ਭਾਈ ਘਨੱਈਆ ਜੀ ਦਾ ਦ੍ਰਿਸ਼ ਹੈ, ਜਦੋਂ ਭਾਈ ਘਨੱਈਆ ਜੀ ਨੇ ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ ਜੰਗ ਦੇ ਵਿੱਚ ਪਾਣੀ ਪਿਆਇਆ ਸੀਗਾ, ਉਦੋਂ ਉਹਨਾਂ ਦੀ ਕੰਪਲੇਨ ਕਰਤੀ ਸੀਗੀ ਸਿੱਖਾਂ ਨੇ ਵੀ ਇਹਨਾਂ ਨੂੰ ਪਾਣੀ ਪਿਆਉਂਦੇ ਹੈਗੇ, ਬਟ ਉਸ ਟਾਈਮ ਜਿਹੜਾ ਉਹਨਾਂ ਨੇ ਪਾਣੀ ਪਿਆ ਕੇ ਆਪਾਂ ਸਾਰੇ ਜਿਹੜੇ ਰੱਬ ਦਾ ਜਿਹੜੇ ਲੋਕ ਨੇ ਉਹ ਰੱਬ ਦੇ ਬਣਾਏ ਨੇ। ਤੇ ਇਸ ਤੋਂ ਬਾਅਦ ਜਿਹੜੇ ਹੋਰ ਜਿਹੜੇ ਆਪਣੇ ਖਾਣੇ ਜਾਂ ਵੱਡੇ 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 ਹਾਥੀਆਂ ਦੇ ਨਾਲ ਦ੍ਰਿਸ਼।
ਜੀ ਦੀ ਜਿਹੜੀ ਮੂਰਤੀ, ਭਾਈ ਦੀਪ ਸਿੰਘ ਜੀ ਦੀ ਮੂਰਤੀ ਵੀ ਬਣਾਈ ਹੋਈ, ਜਿਨ੍ਹਾਂ ਨੇ ਆਪਦਾ ਜਿਹੜਾ ਸੀਸ ਆ ਉਹ ਤਲੀ 'ਤੇ ਰੱਖ ਕੇ ਜੰਗਾਂ ਲੜੀਆਂ। ਉਹਨਾਂ ਦੀ ਜਿਹੜੀ ਬਹੁਤ ਸੋਹਣੀ ਮੂਰਤੀ ਜਿਹੜੀ ਹੈਗੀ ਉਹਨਾਂ ਨੇ ਬਣਾਈ ਹੋਈ ਹੈਗੀ ਗੀ। ਇਹ ਤੋਂ ਇਲਾਵਾ ਜਿਹੜੀ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਦ੍ਰਿਸ਼ ਵੀ ਇਹਨਾਂ ਨੇ ਬਣਾਇਆ ਹੋਇਆ। ਜਿਹੜੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਸ਼ਹੀਦ ਕੀਤਾ ਗਿਆ ਤਾਂ ਉਹਨਾਂ ਨੂੰ ਬਾਲ ਕਤਲ ਕਰਾਉਣ ਲਈ ਕਿਹਾ ਗਿਆ ਸੀਗਾ ਆਪਦੇ 'ਤੇ, ਉਹਨਾਂ ਨੇ ਫਿਰ ਇਹ ਚੀਜ਼ ਮੰਨਣ ਤੋਂ ਇਨਕਾਰ ਕਰਤਾ ਸੀਗਾ ਅਤੇ ਇਸ ਕਰਕੇ ਜਿਹੜੇ ਮੁਸਲਮਾਨਾਂ ਨੇ ਉਹਨਾਂ ਦੇ ਜਿਹੜੇ ਖੋਪੜੀ ਲਾਹ ਦਿੱਤੀ ਸੀਗੀ ਭਾਈ ਤਾਰੂ ਸਿੰਘ ਜੀ ਦੀ, ਅਤੇ ਉਹ ਜਿਹੜਾ ਦ੍ਰਿਸ਼ ਇਹਨਾਂ ਨੇ ਦਰਸਾਇਆ ਹੋਇਆ ਹੈਗਾ। ਇਹ ਤੋਂ ਬਾਅਦ ਜਿਹੜੇ ਭਾਈ ਮਤੀ ਦਾਸ ਜੀ ਦੇ ਵੀ ਦ੍ਰਿਸ਼ ਬਣਾਇਆ ਹੋਇਆ ਹੈਗਾ, ਜਦੋਂ ਭਾਈ ਮਤੀ ਦਾਸ ਜੀ ਨੂੰ ਸੀਗਾ, ਉਹ ਕਰਦੇ ਰਹੇ ਸੀ ਤੇ ਉਹਨਾਂ ਨੇ ਉਹਦੀ ਸ਼ਹੀਦੀ ਦਿੱਤੀ। ਅਤੇ ਜਿਹੜੇ ਆਪਾਂ ਜਿਹੜੇ ਲੋਕ ਨੇ ਆਪਣੇ ਸਿੱਖੀ ਜਿਹੜੀ ਆਪਣੇ ਨੂੰ ਭੁੱਲ ਰਹੇ ਨੇ, ਮੇਰੇ ਅਕੋਰਡਿੰਗ ਤਾਂ ਇਹੀ ਹੈ ਕਿ ਆਪਣਾ ਸਿੱਖ ਇਤਿਹਾਸ ਇੰਨੀਆਂ ਕੁਰਬਾਨੀਆਂ ਦੇ ਨਾਲ ਆਪਾਂ ਮਿਲਿਆ ਹੈ ਆਪਾਂ ਨੂੰ, ਇਹ ਸਭ ਭੁੱਲਣ ਸਕਣ ਵਾਲੀਆਂ। ਅਤੇ ਆਪਣੀਆਂ ਸਿੰਘ ਦੇ ਨਾਲ ਬੀਬੀਆਂ ਸਿੰਘਣੀਆਂ ਨੇ ਵੀ ਬਹੁਤ ਜਿਹੜੇ ਤਸੀਹੇ ਝੱਲੇ ਨੇ। ਜਦੋਂ ਉਹਨਾਂ ਦੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਕੇ ਬੀਬੀਆਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ, ਉਹ ਦ੍ਰਿਸ਼ ਵੀ ਇਹਨਾਂ ਨੇ ਦਰਸਾਇਆ ਹੋਇਆ, ਕਿਉਂਕਿ ਇਹ ਬਹੁਤ ਮੇਰੇ ਹਿਸਾਬ ਨਾਲ ਇੱਕ ਮਾਂ ਦੇ ਲਈ ਆਪਦੇ ਬੱਚਿਆਂ ਦਾ ਜਿਹੜਾ ਪਿਆਰ ਹੁੰਦਾ ਗਾ ਬਹੁਤ ਜ਼ਿਆਦਾ ਹੁੰਦਾ ਗਾ ਆਪਦੇ ਬੱਚਿਆਂ ਦੇ ਲਈ, ਪਰ ਆਪਦੀ ਮਾਂ ਦੇ ਸਾਹਮਣੇ ਕਿਸੇ ਪੁੱਤ ਦੇ ਐਵੇਂ ਟੋਟੇ ਟੋਟੇ ਕਰਕੇ ਹਾਰਾਂ ਦੇ ਵਿੱਚ ਹਾਰ ਪਾਉਣੇ, ਇਹ ਬਹੁਤ ਵੱਡੀ, ਮਤਲਬ ਆਪਾਂ ਕਹਿ ਸਕਦੇ ਕਿ ਬਹੁਤ ਵੱਡੀ ਦਲੇਰੀ ਵਾਲਾ ਕੰਮ ਹੋ ਸਕਦਾ, ਆਪਾਂ ਕਹਿ ਸਕਦੇ ਹਾਂ ਕਿ ਇਹ ਚੀਜ਼ ਨੂੰ ਕਰਨਾ ਕਿਸੇ ਆਮ ਔਰਤ ਦੇ ਵੱਸ ਦੀ ਗੱਲ ਨਹੀਂ ਹੈਗੀ। ਕਿਸੇ ਔਰਤ ਮਾਂ ਦੇ ਸਾਹਮਣੇ ਬੱਚੇ ਦਾ ਐਵੇਂ ਚੀਜ਼ ਹੋ ਜੇ ਕੱਲ੍ਹ ਦੀ, ਮੇਰੇ ਹਿਸਾਬ ਨਾਲ ਇਹ ਮਾਵਾਂ ਬਰਦਾਸ਼ਤ ਨਹੀਂ ਕਰ ਸਕਦੀਆਂ। ਬਟ ਇਹ ਬੀਬੀਆਂ ਇੰਨਾ ਸਿੱਖੀ, ਮਤਲਬ ਇਹਨਾਂ ਦੇ ਵਿੱਚ ਸੀਗੀ ਆ ਭਾਵਨਾ ਰੱਬ ਦੇ ਲਈ ਵੀ, ਤਾਂ ਇਹਨਾਂ ਨੇ ਆਪਦੇ ਬੱਚਿਆਂ ਦੇ ਜਿਹੜੇ ਹਾਰ ਹੈਗੇ ਉਹ ਆਪਦੇ ਗਲਾਂ ਦੇ ਵਿੱਚ ਪਾਏ। ਅਤੇ ਇਹ ਤੋਂ ਇਲਾਵਾ ਜਿਹੜੇ ਹੋਰ ਵੀ ਆਪਣੇ ਜਿਹੜੇ ਸਿੰਘ ਹੈਗੇ, ਉਹਨਾਂ ਨੂੰ ਚਰਖੜੀਆਂ 'ਤੇ ਚੜ੍ਹਾਇਆ ਗਿਆ, ਉਹਨਾਂ ਦਾ ਦ੍ਰਿਸ਼ ਵੀ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਹੈ, ਕਿਉਂਕਿ ਆਪਣੀ ਅਰਦਾਸ ਦੇ ਵਿੱਚ ਵੀ ਕਿਹਾ ਜਾਂਦਾ ਹੈਗਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੀ ਹੇਸ ਦਿੱਤੇ, ਬੰਦ ਬੰਦ ਕਟਾਏ, ਖੋਪੜੇ ਲੁਹਾਈਆਂ, ਚਰਖੜਿਆਂ 'ਤੇ ਚੜ੍ਹੇ। ਇਸ ਕਰਕੇ ਇਹਨਾਂ ਨੂੰ ਇੰਨਾ ਸਤਿਕਾਰ ਮਿਲਿਆ ਹੋਇਆ ਹੈਗਾ ਵੀ ਅਰਦਾਸ ਦੇ ਵਿੱਚ ਜਦੋਂ ਕਿਸੇ ਦੇ ਆਪਣੇ ਅਰਦਾਸ ਹੁੰਦੀ ਹੈ ਅਤੇ ਇਹਨਾਂ ਦੇ ਨਾਮ ਜਿਹੜੇ ਹੈਗੇ ਉਹ ਲਿੱਤੇ ਜਾਂਦੇ ਕਿ ਇਹਨਾਂ ਸਿੰਘਾਂ ਸਿੰਘਣੀਆਂ ਨੇ ਆਪਣੇ ਲਈ ਕਿੰਨਾ ਕੁਛ ਕੀਤਾ ਅਤੇ ਕਿੱਡੀ ਆਪਾਂ ਨੂੰ ਉਹ ਕੀਤਾ। ਅਤੇ ਇੱਥੇ ਜਿਹੜੇ ਭਾਈ ਦਇਆਲਾ ਜੀ ਦੀ ਵੀ ਦ੍ਰਿਸ਼ ਬਣਾਇਆ ਹੋਇਆ, ਜਦੋਂ ਉਹਨਾਂ ਨੂੰ ਪਾਣੀ ਦੇ ਜਿਹੜੀ ਦੇਗ ਦੇ ਵਿੱਚ ਉਬਾਲ ਦਿੱਤਾ ਸੀਗਾ, ਉਹ ਵੀ ਜਿਹੜਾ ਦ੍ਰਿਸ਼ ਇਹਨਾਂ ਨੇ ਬਣਾਇਆ ਹੋਇਆ ਹੈਗਾ। ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਜਦੋਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣਿਆਂ ਨੂੰ ਨੀਹਾਂ ਦੇ ਵਿੱਚ ਚਿਣਤਾ ਸੀ, ਕਚਹਿਰੀਆਂ ਲੱਗਦੀਆਂ ਸੀ, ਛੋਟੇ ਛੋਟੇ ਬੱਚਿਆਂ ਨਾਲ ਕਿੰਨਾ ਮਤਲਬ ਜ਼ੁਲਮ ਕੀਤਾ ਗਿਆ ਹੈ ਨਾ, ਉਹ ਸਾਰੇ ਦ੍ਰਿਸ਼ ਜਿਹੜੇ ਉਹਨਾਂ ਨੇ ਬਣਾਏ ਹੋਏ ਨੇ। ਅਤੇ ਜਿਹੜੇ ਇਹਨਾਂ ਨੇ ਜਿਹੜੇ ਸਾਰੇ ਇਹਨਾਂ ਦੇ ਕੱਪੜੇ ਨੇ ਉਹ ਜਿਹੜੇ ਓਰੀਜਨਲ ਪਾਏ ਹੋਏ ਨੇ, ਅਤੇ ਬਹੁਤ ਜ਼ਿਆਦਾ ਮਤਲਬ ਵਧੀਆ ਲੱਗਦਾ ਦੇਖ ਕੇ ਵੀ ਹਾਂ, ਆਪਾਂ ਆਪਣਾ ਇਤਿਹਾਸ ਇੰਨੇ ਸੋਹਣੇ ਤਰੀਕੇ ਦੇ ਨਾਲ, ਇੰਨੀ ਬਰੀਕੀ ਦੇ ਨਾਲ, ਇੰਨਾ ਸੋਹਣਾ ਇਹਨਾਂ ਨੇ ਮੂਰਤੀਆਂ ਦੇ ਰੂਪ ਦੇ ਵਿੱਚ ਕਿੰਨਾ ਸੋਹਣਾ ਦਰਸਾਇਆ ਹੋਇਆ ਹੈ। ਬਹੁਤ ਜ਼ਿਆਦਾ ਇੱਥੇ ਜਾ ਕੇ ਮੇਰੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਵੀ ਮਿਲੀ, ਕਿਉਂਕਿ ਇਹ ਸਾਰਾ ਕੁਛ ਦੇਖ ਕੇ ਬਹੁਤ ਮਨ ਜ਼ਿਆਦਾ ਐਵੇਂ ਖੁਸ਼ ਹੋ ਜਾਂਦਾ ਵੀ ਹਾਂ ਯਾਰ, ਕਿਸੇ ਨੇ ਇੰਨੀ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਆਪਣੇ ਇਤਿਹਾਸ ਨੂੰ ਬੰਦਾ ਜਾ ਕੇ ਦੇਖੇ ਹੈ ਨਾ, ਕਿੰਨਾ ਜ਼ਿਆਦਾ ਵਧੀਆ ਆਪਣੇ ਮਨ ਨੂੰ ਵੀ ਸ਼ਾਂਤੀ ਮਿਲਦੀ ਵੀ ਹਾਂ, ਅਸੀਂ ਕੁਛ ਦੇਖ ਕੇ ਆਏ ਹਾਂ। ਅਤੇ ਇੱਥੇ ਭਾਈ ਮਨੀ ਸਿੰਘ ਜੀ ਦਾ ਵੀ ਇਤਿਹਾਸ ਦਰਸਾਇਆ ਹੋਇਆ ਹੈਗਾ, ਜਦੋਂ ਉਹਨਾਂ ਨੇ ਬੰਦ ਬੰਦ ਕਟਵਾ ਲਏ ਸੀਗੇ, ਉਹਨਾਂ ਨੇ ਜਿਹੜੇ ਸਰੀਰ ਦੇ ਸਾਰੇ ਅੰਗ ਕੱਟ ਦਿੱਤੇ ਸੀ, ਉਹ ਵੀ ਜਿਹੜਾ ਦ੍ਰਿਸ਼ ਹੈਗਾ ਦਰਸਾਇਆ ਹੋਇਆ ਹੈਗਾ ਗਾ। ਅਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੇ ਜਾਣਾ ਹੋਇਆ ਤਾਂ ਸਾਰੇ ਜਣੇ ਇੱਥੇ ਜਾ ਕੇ ਆਏ, ਕਿਉਂਕਿ ਜਿਹੜਾ ਬਹੁਤ ਜ਼ਿਆਦਾ ਸੋਹਣਾ ਇਤਿਹਾਸ ਜਿਹੜਾ ਦਰਸਾਇਆ ਹੋਇਆ ਹੈਗਾ ਗਾ। ਜਿਹੜੇ ਜਿਹੜੇ ਨਹੀਂ ਗਏ ਹੈਗੇ, ਜਾ ਕੇ ਆਏ। ਅਤੇ ਮਹਾਰਾਜ ਤੇ ਬਹੁਤ ਜ਼ਿਆਦਾ ਜਿਹੜੇ ਆਪਣੇ ਜੰਗ ਸ਼ਹੀਦ ਨੇ, ਤੇ ਤੁਸੀਂ ਜਾ ਸਕਦੇ ਹੋ ਉੱਥੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਪਰਵਿੰਦਰ ਸਿੰਘ, ਇਹ ਸਿੱਖ ਅਜਾਇਬ ਘਰ ਦਾ ਸੇਵਾਦਾਰ ਹਾਂ। ਮੈਂ ਹੀ ਸਿੱਖ ਅਜਾਇਬ ਘਰ ਨੂੰ ਬਣਾ ਰਿਹਾ। ਮੇਰੇ ਤੁਸੀਂ ਇੱਥੇ ਮਾਡਲ ਦੇਖੇ ਨੇ, ਮੇਰੇ ਬਣੇ ਹੋਏ ਨੇ। ਮੈਂ ਚਾਹੁੰਦਾ ਜੋ ਸਿੱਖ ਧਰਮ 'ਚ ਕੁਰਬਾਨੀਆਂ ਹੋਈਆਂ ਨੇ, ਉਹਨਾਂ ਨੂੰ ਨਵੀਂ ਪੀੜ੍ਹੀ 'ਚ ਦਿਖਾਈਏ ਇਤਿਹਾਸ, ਪਤਾ ਲੱਗੇ ਬੱਚਿਆਂ ਨੂੰ ਕੀ ਹੈ। ਤੇ ਆਪ ਸਭ ਨੂੰ ਬੇਨਤੀ ਹੈ, ਬੇਨਤੀ ਹੈ ਸੰਗਤ ਨੂੰ, ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਅਜਾਇਬ ਘਰ, ਇਹ ਸਿੰਘ ਸ਼ਹੀਦ ਦਾ ਮਾਡਲ ਬਣੇ ਹੋਏ ਨੇ। ਅਸੀਂ ਚਾਹੁੰਦੇ ਇੱਥੇ ਪੱਕੀ ਬਿਲਡਿੰਗ ਬਣੇ ਜੀ, ਕਿਉਂਕਿ ਹੁਣ ਹਾਲ ਇਹ ਸ਼ੈੱਡ ਬਣਾਇਆ ਜੀ ਚਾਦਰਾਂ ਦਾ, ਇਹਦੀ ਸੇਵਾ ਹਜੇ ਚੱਲ ਰਹੀ ਹੈ ਜੀ। ਮੈਂ ਚਾਹੁੰਦਾ ਇਹ ਤਾਂ ਹੁਣ ਭਰ ਚੁੱਕਿਆ ਵੀ ਇਹਨੂੰ ਹੋਰ ਵਧਾਉਣ ਦੇ ਲਈ ਬਿਲਡਿੰਗ ਦਾ ਸਾਡਾ ਵਿਚਾਰ ਬਣਾਉਣ ਦਾ। ਤੁਸੀਂ ਦੇਖੀ ਹੋਣੀ ਬਿਲਡਿੰਗ ਦਾ ਮਾਡਲ ਬਣਿਆ ਪਰਲੀ ਸਾਈਡ ਤੇ। ਤੇ ਇਹ ਹੁਣ ਮਾਡਲ ਦੀ ਸੇਵਾ ਵੀ ਚੱਲ ਰਹੀ ਭਾਈ ਸਤੀ ਦਾਸ ਜੀ ਦੀ। ਜੇ ਇਹ ਸਾਡੇ ਸਕੈਨਰ 'ਚ ਕੋਈ ਸੇਵਾ ਪਾਣੀ ਪਾ ਵੀ ਸਕਦਾ ਜੀ, ਤੇ ਤਾਂ ਜੋ ਅਸੀਂ ਇਹਨੂੰ ਆਪਣਾ ਹੋਰ ਵਧਾ ਸਕੀਏ ਅਜਾਇਬ ਘਰ ਨੂੰ ਜੀ। ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।